हाँ।
उसके बाद कुंदन था, उसके बाद उसके साथ के तीन चार जिनका नाम नहीं जानता।
हम्म। नाम नहीं जानता, ठीक है। ये कौन है?
जी, मेरे घर लेके बंदे ऐसा नहीं है, किसी को पता नहीं। मैं बच्चों से कह रहा कि ये बोल के इसको गली।
मैंने सॉरी मांगा कि दो मिनट के लिए बाहर चलो। फिर एक मिनट, बाहर उनके कहने पर आप आए ना, पहले नहीं आए मेरे को बाहर निकलने। उनके कहने पर ये
ਯਾਰ, उनसे क्यों बहस ਮੇਰੀ ਗੱਲ ਸੁਣੋ, ਉਹਨਾਂ ਨਾਲ ਨਹੀਂ ਬਹਿਸਣਾ, ਉਹਨਾਂ ਨਾਲ ਨਹੀਂ ਬਹਿਸਣਾ ਅਸੀਂ ਗੱਲ।
ਤੁਸੀਂ ਗੱਲ ਕੋਈ ਗੱਲ ਨਹੀਂ, ਵੱਡੇ ਵੀਰ ਤੁਸੀਂ। ਅਸੀਂ बोले थी, आते आते मैं बोला कि मेरे को देखने दो, लड़के को, लड़का है मेरा, देखने दो। मैंने दो मिनट के बाद
ਵੀ ਨਹੀਂ ਦੋਗੇ।
ਮੈਂ ਸਿਵਲ ਹਾਂ ਉੱਪਰ ਲੱਗਾ ਗੱਡੀ ਕੱਢਣ ਲੱਗਾ ਸੀ ਮੈਂ।
मेरे को बाहर करवा रहे हैं।
ਲਾ ਲੈਂਦੇ, ਕੋਈ ਨਹੀਂ। ਭਾਜੀ, ਕੀ ਨਾਮ ਆਪਣਾ ਜੀ?
ਓਮ ਪ੍ਰਕਾਸ਼ ਸਿੰਘ।
ਕਿਹੜੀ ਜਗ੍ਹਾ ਦੇ ਆ?
ਪੀਪਾ ਰੰਗੀ ਭਾਜੀ।
ਭਾਜੀ, ਕੀ ਮਾਮਲਾ ਕਿ ਤੁਹਾਡੇ ਸੱਟਾਂ ਮਾਰੀਆਂ ਇੱਕ ਬੰਦੇ ਨੇ?
ਭਾਜੀ, ਮੈਂ ਆਪਣਾ ਕੰਮ ਕਾਰ ਗੱਡੀ ਦਾ ਕਰਦਾ ਹੁੰਦਾ ਤੇ ਕੰਮ ਤੇ ਚੱਲਾ ਸੀਗਾ ਤੇ ਮੂਹਰੇ ਉਹ ਕ੍ਰੋਸ ਕੀਤਾ ਸਕੂਟਰੀ ਦੇ ਲਾਗੇ ਛਾਗੇ ਮੇਰੀ ਗੱਡੀ ਦੇ, ਤੇ ਗੱਡੀ ਵੱਜੀ ਵੀ ਨਹੀਂ, ਦੋ ਫੁੱਟ ਦਾ ਫਾਸਲਾ ਵੀ ਸੀ।
ਹੂੰ।
ਤੇ ਉਸ ਤੋਂ ਬਾਅਦ ਮੈਨੂੰ ਘੂਰ ਕੇ ਦੇਖਣ ਲੱਗ ਪਿਆ, ਕਹਿੰਦਾ ਮੈਂ ਗੱਡੀ ਨੂੰ ਅੱਗ ਲਾ ਦੂੰਗਾ। ਇੰਨੀ ਗੱਲ ਤੇ ਗੱਲ ਵੱਧ ਗਈ ਭਾਜੀ।
ਕੌਣ ਹੈ, ਕੌਣ ਹੈ ਬੰਦਾ ਭਾਜੀ?
ਕੁੰਦਨ ਭਾਜੀ, ਮਾਡਲ ਟਾਊਨ ਦਾ, ਨੰਨੀ ਵੀ ਹੈਗਾ ਉਹਦੇ ਨਾਲ।
ਹਾਂ।
ਤੇ ਉਸ ਤੋਂ ਬਾਅਦ ਇੱਕ ਦੋ ਹੋਰ ਉਹਦੇ ਨਾਲ ਦੇ ਸੀਗੇ, ਸ਼ਾਇਦ ਨਸ਼ੇੜੀ ਟਾਈਪ ਲੱਗਦੇ ਸੀਗੇ।
ਕੀ ਕੰਮ ਕਾਰ ਕੀ ਕਰਦੇ ਇਹ?
ਭਾਜੀ, ਇਹ ਇਹਨਾਂ ਦਾ ਕੋਈ ਕੰਮ ਕਾਰ ਤਾਂ ਹੈ ਨਹੀਂ ਜਿੱਥੇ ਤੱਕ ਮੈਨੂੰ ਲੱਗਦਾ, ਨਸ਼ੇ ਨੁਸ਼ੇ ਕਰਦੇ ਆ।
ਹੂੰ।
ਤੇ ਉਹਦਾ ਕੁੰਦਨ ਫਾਈਨੈਂਸ ਦਾ ਕੰਮ ਕਰਦਾ ਸ਼ਾਇਦ।
ਤੁਹਾਡੇ ਮਾਰਿਆ ਕੀ ਇਹਨਾਂ ਸਿਰ 'ਚ?
ਮੈਨੂੰ ਲੱਗਦਾ ਕੜਾ ਜਾਂ ਦਾਤ ਸੀਗਾ ਇੱਕ ਉਹਦਾ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵੀ ਹੈ ਕੋਈ ਤੁਹਾਡੀ?
ਨਹੀਂ ਤਾਂ ਅੱਜ ਤੱਕ ਮੈਂ ਮਿਲਿਆ ਨਹੀਂ ਸੀ ਕੁੰਦਨ ਨੂੰ। ਤੇ ਆ ਪਹਿਲੀ ਵਾਰ ਇਹ ਤੇ ਮੁੰਡਿਆਂ ਨੇ ਦੱਸਿਆ ਕਿ ਹਾਂ, ਇਹਦਾ ਇਹ ਨਾਂ ਆ ਤੇ ਜਿਹੜਾ ਤੈਨੂੰ ਮਾਰ ਕੇ ਗਿਆ ਇੱਦਾਂ ਉੱਦਾਂ।
ਅੱਛਾ, ਪਹਿਲੀ ਵਾਰੀ ਹੋਈ ਤੁਹਾਡੀ?
ਮੈਂ ਪੁੱਛਿਆ ਮੁੰਡਿਆਂ ਤੋਂ।
ਹੋਈ ਕਿੱਥੇ ਕਰਕੇ ਭਾਜੀ ਲੜਾਈ ਸਾਰੀ?
ਮਾਡਲ ਟਾਊਨ, ਇਹ ਮਾਡਲ ਟਾਊਨ ਹੋਈ ਤੇ ਮਹਿਲ ਮੂਹਰੇ ਹੋਈ ਭਾਜੀ।
ਜਿਸ ਮੁੰਡੇ ਦਾ ਨਾਂ ਲੈ ਰਹੇ ਕੁੰਦਨ ਦਾ, ਉਹਨੇ ਆਪ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ, ਉਹਨੇ ਆਪ ਹਮਲਾ ਕੀਤਾ ਪਹਿਲਾਂ, ਫਿਰ ਨਾਲ ਦਿਆਂ ਨੇ ਵੀ ਹਮਲਾ ਕੀਤਾ,
ਤੇ
ਕਿੰਨੇ ਜਣੇ ਸੀਗੇ ਸਾਰੇ ਇਹ?
ਮੁੱਕੇ ਮਾਰੇ ਕੜੇ। ਛੇ ਜਣੇ ਟੋਟਲ ਭਾਜੀ।
ਕੀ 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 ਨਾਮ ਇਹਨਾਂ ਦੇ?
ਇੱਕ ਦੋ ਜਣੇ, ਤਿੰਨ ਜਣੇ ਨਾਂ ਜਾਣਦਾ ਮੈਂ, ਨੰਨੀ, ਕੁੰਦਨ ਤੇ ਦੋ ਤਿੰਨ ਜਣੇ ਹੋਰ ਸੀ ਜਿਹਨਾਂ ਨਾਮ ਮੈਨੂੰ ਪਤਾ ਨਹੀਂ ਹੈਗਾ ਬਸ ਜੀ।
ਇਹਨਾਂ ਦੀਆਂ ਫੋਟੋਆਂ ਵਗੈਰਾ ਹੈਗੀਆਂ, ਪਛਾਣ ਸਕਦੇ ਨੇ ਉਹਨੂੰ?
ਤੇ ਕੋਈ
ਫੋਟੋ ਨਾਲ ਪਛਾਣ ਲੂੰਗਾ ਜੀ। ਇੱਕ ਮਿਲ ਮੂਹਰੇ ਬੰਦਾ ਰਹਿੰਦਾ ਵਾ, ਪਤਾ ਨਹੀਂ ਕੁਝ ਕੰਮ ਉਹਨਾਂ ਦਾ ਕੰਮ ਆਪਣਾ ਬਿਜ਼ਨਸ ਹੀ ਆ, ਉਹ ਵੀ ਵਿੱਚ ਆ ਕੇ ਮੈਨੂੰ ਕੁੱਟਣ ਲੱਗਾ।
ਕੋਈ ਸੀਸੀ ਉਹ ਕੌਣ ਸੀਗਾ?
ਉਹਦਾ ਵੀ ਨਾਂ ਨਹੀਂ ਜਾਣਦਾ, ਪਰ ਸ਼ਕਲ ਨਾਲ ਜਾਣ ਲੱਗਦਾ ਪਰ।
ਤੁਸੀਂ ਕੀ ਕੰਮ ਕਰਦੇ ਆ?
ਮੈਂ ਆਪਣਾ ਗੱਡੀਆਂ ਦਾ ਕੰਮ ਕਰਦਾ, ਕੈਟਰਿੰਗ ਦਾ।
ਅੱਛਾ ਜੀ, ਤੇ ਸੀਸੀਟੀਵੀ ਹੈਗੀ ਕੋਈ ਲੱਗੀ ਜਿੱਥੇ ਲੜਾਈ ਹੋਈ ਹੈ?
ਅਹ ਸ਼ਾਇਦ ਹੋਣਗੇ, ਮੋਹਨ ਸਵੀਟ ਹਾਊਸ ਦੇ ਕੋਲ ਵੀ ਹੈਗੇ ਸੀਸੀਟੀਵੀ, ਤੇ ਜਿੱਥੇ ਆਪਾਂ ਸੀਗੇ ਉੱਥੇ ਵੀ ਸ਼ਾਇਦ ਹੈਗੇ ਆ, ਬਰੋਲਰ ਚਿਕਨ ਹਾਊਸ ਦੇ ਸਾਹਮਣੇ।
ਤੇ ਤੇ ਹਥਿਆਰ ਕਿਹੜੇ ਸੀਗੇ ਇਹਨਾਂ ਕੋਲ?
ਉਹਨਾਂ ਕੋਲ ਇੱਕ ਟੋਕਾ ਜਿਹਾ ਸੀਗਾ, ਕਹਿੰਦੇ ਟੋਕਾ ਮਾਰਨਾ ਤੇਰੇ।
ਇਹ ਦਿਨ ਦਿਹਾੜੇ ਸ਼ਰੇਆਮ ਹੀ ਲੜਾਈ ਕਰਦੇ ਹੋ?
ਦਿਨ ਦੇ ਸ਼ਰੇਆਮ ਹੀ ਕਰਦੇ।
ਤੇ ਹੁਣ ਵੱਜਾ ਕੀ ਤੁਹਾਡੇ ਸਿਰ 'ਚ?
ਮੇਰੇ ਹੁਣ ਮੈਂ ਧਿਆਨ ਤਾਂ ਨਹੀਂ ਦਿੱਤਾ, ਪਰ ਮੈਨੂੰ ਲੱਗਦਾ ਵਾ ਉਹਨਾਂ ਨੇ ਟੋਕਾ ਹੀ ਮਾਰਿਆ ਵਾ, ਹਲਕਾ ਜਿਹਾ ਲੱਗ ਗਿਆ ਉਹ ਮੇਰੇ।
ਤੁਸੀਂ ਇਕੱਲੇ ਹੀ ਸੀਗੇ?
ਮੈਂ ਇਕੱਲਾ ਹੀ ਸੀਗਾ ਭਾਈ।
ਤੇ ਕਿਤੇ ਜਾ ਰਹੇ ਸੀ ਜਾਂ ਕਿੱਦਾਂ ਤੁਹਾਨੂੰ?
ਮੈਂ ਘਰੇ ਚੱਲਾ ਸੀ, ਕਿਸੇ ਨੇ ਮੈਨੂੰ ਲਿਫਟ ਦਿੱਤੀ ਸੀ, ਬਾਈਕ ਨਹੀਂ ਸੀ ਮੇਰੇ ਕੋਲ, ਤੇ ਮੈਂ ਕਿਹਾ ਮੈਨੂੰ ਘਰ ਜਾਣਾ, ਤੇ ਗੱਡੀ ਮੇਰੀ ਹੈਗੀ ਲੁਧਿਆਣੇ, ਉਹ ਲੈਣ ਚੱਲਾ ਸੀ, ਪਰ ਰਾਹ 'ਚ ਅਟੈਕ ਕਰ ਲਿਆ ਉਹਨਾਂ ਨੇ।
ਹੂੰ।
ਤੇ ਜਿਨ੍ਹਾਂ ਨੇ ਲਿਫਟ ਦਿੱਤੀ ਤੁਹਾਨੂੰ, ਉਹ- ਉਹਨਾਂ ਤੇ ਵੀ ਹਮਲਾ ਕੀਤਾ?
ਉਹ ਉਹਨਾਂ ਤੇ ਨਹੀਂ ਕੀਤਾ, ਉਹ ਅਣਜਾਣ ਬੰਦੇ ਸੀਗੇ, ਤੇ ਉਹ ਮੈਨੂੰ ਲਿਫਟ ਦੇਣ ਲਈ ਬਸ ਘਰ ਚੱਲੇ ਸੀਗੇ, ਅ- ਰਾਸਤੇ 'ਚ ਅਟੈਕ ਕਰਤਾ।
ਤੁਸੀਂ ਮੌਕੇ ਤੇ ਪੁਲਿਸ ਨੂੰ ਫੋਨ ਨਹੀਂ ਕੀਤਾ?
एक मिनट रुकिए।
ਭਾਜੀ, ਕੀ ਨਾਮ ਹੈ ਤੁਹਾਡਾ?
भाई, मेरा नाम शत्रुघ्न कुमार है।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
मैं ओंकार नगर गली नंबर ग्यारह बी का रहने वाला भाई।
ਭਾਜੀ, ਕੀ ਮਾਮਲਾ ਜਿਹੜਾ ਤੁਹਾਡੇ ਤੇ ਹਮਲਾ ਹੋਇਆ ਜਿਹੜਾ?
भाई, मामला कुछ नहीं था। ये जो लड़का जो- मिल के जो मेरे मारे हैं, माँ बाप जो भी, ये मेरे फ्रेंड थे।
ਹੂੰ
इनसे तू तू मैंने के चक्कर में ना मेरे को कल भी मेरे घर, मतलब परसों घर मेरे बंदे भेजे, ये खुद आया था दांत दूध लेके, कह रहा तू मेरी गली में आ अपने, मैं तेरे से मिलना चाहता हूँ।
हम्म। ਹੂੰ
कल ग्राउंड में ही बंदे भेजा मारने के लिए मेरे को। ये अभी अभी ये कुछ देर पहले ग्राउंड में ये लोग मेरे को मिल के मार गए सात आठ जने।
ਹੂੰ
मैं कल रात को ग्राउंड में नहीं दिखा, अभी मैं ग्राउंड में दिखा हूँ तो ये मेरे को मार के गए हैं। ये था इसका भाई, दो जने उस दिन जो दो दो भाई हैं और एक इसका डैडी है।
क्या नाम क्या इनका?
एक का नाम ओम प्रकाश है, बाकी डैडी और भाई का भाई का उसके नाम बड़े का चंदन है, छोटे वाले का ओम प्रकाश है।
ਹੂੰ
और बस इतना ही पता है मेरे को। ये मेरे को मार के गए हैं अभी।
ਹਥਿਆਰ ਕਿਹੜੇ ਸੀਗੇ ਇਹਨਾਂ ਕੋਲ?
भाई, दांत भी लेके ऐसी रहती।
ਹਾਂ।
आज दिन में भी लेके आए थे, कड़ा ही मारे हैं मेरे को।
ਮਾਰਿਆ ਕਿਉਂ? ਕਾਰਨ ਕੀ ਮਾਰਨ ਦਾ?
कारण कुछ नहीं भाई, तू तू मैंने तू क्यों बोला बीच में,
ਹੂੰ
किस क्यों बोला बीच में, बस इसी करके ये लोग मेरे मार के गए भाई। ये तो मेरे घर में भरने की धमकी दे रहा था, ये कह रहा नहीं आएगा तो मैं तेरे घर बढ़ जाऊंगा।
ਕੋ ਤੇ ਹੋਈ ਕਿੱਥੇ ਇਸ ਟਾਈਮ ਲੜਾਈ ਹੈ?
भाई, ग्राउंड में हुई है, मेरे को ग्राउंड में मारे हैं।
ਓਂਕਾਰ ਨਗਰ ਗਰਾਊਂਡ 'ਚ?
हाँ जी।
ਤੇ ਤੇ- ਤੇ ਪੁਲਿਸ ਨੂੰ ਫੋਨ ਕੀਤਾ ਤੁਸੀਂ ਮੌਕੇ ਤੇ?
नहीं नहीं भाई, मैं सीधा सी आया हूँ।
ਤੇ ਇਹਨਾਂ ਕੋਲ ਹਥਿਆਰ ਕਿਹੜੇ ਸੀਗੇ ਇਹਨਾਂ ਕੋਲ?
ਭਾਈ, ਦਾਤ ਸੀ ਨਾ, ਦਾਤ ਤੇ ਕੜੇ ਸੀਗੇ ਭਾਈ।
ਇਹ ਤਿੰਨੋਂ ਹੀ ਜਣੇ ਸੀਗੇ?
ਤੇ ਨਹੀਂ, ਬਾਕੀ ਮੁੰਡੇ ਵੀ ਸੱਤ ਅੱਠ ਜਣੇ ਸੀ ਭਾਈ।
ਤੇ ਜਿੱਥੇ ਲੜਾਈ ਹੋਈ ਹੈ, ਕੋਈ ਸੀਸੀਟੀਵੀ ਕੈਮਰੇ ਹੈਗੇ ਉੱਥੇ?
ਨਹੀਂ ਨਹੀਂ ਭਾਈ, ਖੁੱਲੀ ਗਰਾਊਂਡ 'ਚ ਲੜਾਈ ਹੋਈ ਹੈ ਇਹਨਾਂ ਨੇ। ਮੈਂ ਭਾਈ ਖੜਾ ਸੀ ਉੱਥੇ ਯਾਰ ਦੋਸਤਾਂ ਨਾਲ, ਉਹਨਾਂ ਨੇ ਮਿਲ ਕੇ ਮਾਰਿਆ ਫਿਰ ਸਾਰਿਆਂ ਨੇ।
ਤੇ ਤੁਹਾਡੇ ਹੂੰ ਤੁਹਾਡੇ ਸੱਟ ਕਿੱਥੇ ਮਾਰੀ ਇਹਨਾਂ ਨੇ?
ਭਾਈ, ਪਿੱਛੇ ਮਾਰਿਆ ਕੜਾ ਇਹਨਾਂ ਨੇ ਤੇ ਚਪੇੜਾ ਚੁਪੜਾ ਮਾਰ ਕੇ ਭਾਈ ਭੱਜ ਗਏ ਨਾਲ ਹੀ।
ਕਿੰਨੇ ਵਜੇ ਦੀ ਗੱਲ ਹੈ?
ਦੋ ਭਾਈ ਦਿਨ ਦੀ ਗੱਲ ਆ, ਜਦੋਂ ਸ- ਦੋ ਢਾਈ ਤਿੰਨ ਵਜੇ ਇਹੀ ਗੱਲ ਹੋਈ ਹੋਰ ਕੀ।
ਠੀਕ।
ਹਾਂਜੀ।
ਡਾਕਟਰ ਸਾਹਿਬ, ਕੀ ਮਾਮਲਾ ਹੈ ਲੜਾਈ ਆ ਜਿਹੜੇ?
ਅੱਜ ਦੋ ਦਰਮਿਆਨੀ ਉਮਰ ਦੇ ਮੁੰਡੇ ਲੜਾਈ ਨਾਲ ਮਾਡਲ ਟਾਊਨ ਦੇ ਏਰੀਆ 'ਤੇ ਲੜਾਈ ਹੋਈ ਹੈ। ਉਹ ਲੜਾਈ ਕਰਕੇ ਮੇਰੇ ਕੋਲ ਆਏ ਨੇ ਤੇ ਉਹਨਾਂ ਦਾ ਬਣਦਾ ਇਲਾਜ ਕਰ ਦਿੱਤਾ ਤੇ ਉਹਨਾਂ ਦੇ ਕਹੇ ਅਨੁਸਾਰ ਪਰਚੇ ਕੱਟੇ ਜਾ ਰਹੇ।
ਸਰ, ਕਿੰਨੀਆਂ ਕੁ ਸੱਟਾਂ ਆ ਇਹਨਾਂ ਦੀਆਂ?
ਸੱਟਾਂ ਅਹ, ਸਿਰ ਤੇ ਹੀ ਹੈ, ਸਿੰਪਲ ਹੀ ਲੱਗਦੀ ਹੈ, ਕੋਈ ਖਾਸ ਨਹੀਂ ਹੈ, ਬਾਕੀ ਠੀਕ ਹੈ, ਹੋਸ਼ ਨੇ, ਨਾਰਮਲ ਹੈ।
ਤੇ ਪੁਲਿਸ ਨੂੰ ਕਰਤੀ ਇਨਫੋਰਮ ਕਰਤਾ ਜੀ?
ਵੀਰ ਜੀ, ਪਰਚਾ ਕੱਟ ਕੇ ਹੀ ਆਪਾਂ ਅੱਗੇ ਭੇਜਣਾ ਹੁੰਦਾ।
ਠੀਕ ਹੈ ਸਰ।